ਹੈ ਤੁਹਾਡਾ, ਕਿੱਥੇ ਰਹਿੰਦੇ ਸਰ?
ਮੇਰਾ ਨਾਮ ਕੁਲਭੂਸ਼ਣ ਹੈ। ਮੈਂ ਅਜਨਾਲੇ ਰਹਿੰਦਾ, ਕਲਗੀਧਰ ਗੁਰਦੁਆਰੇ ਦੇ ਕੋਲ ਤੇ ਰਿਖੀ ਰਾਮ ਮੰਦਰ ਵਾਲੀ ਗਲੀ 'ਚ।
ਵੀਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਕਿ ਅੱਜ ਅਸੀਂ ਘਰ ਨਹੀਂ ਸੀ ਹੈਗੇ। ਮੈਂ 11 ਵਜੇ ਘਰੋਂ ਨਿਕਲ ਕੇ ਗਿਆ ਤੇ ਤਕਰੀਬਨ 2-2:30 ਵਜੇ ਮੈਨੂੰ ਫੋਨ ਆਇਆ ਵਾਈਫ ਦਾ ਕਿ ਦਰਵਾਜ਼ੇ ਖੁੱਲ੍ਹੇ ਆ ਘਰ ਦੇ। ਉਹ ਵੀ ਜੌਬ ਤੋਂ ਆਈ ਵਾਪਸ। ਚਾਬੀ ਮੇਰੇ ਕੋਲ ਸੀਗੀ। ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਦਰਵਾਜ਼ੇ ਖੁੱਲ੍ਹੇ ਛੱਡ ਗਏ ਹੋ ਜਾਂ ਕਿੱਦਾਂ? ਮੈਂ ਕਿਹਾ ਨਹੀਂ, ਦਰਵਾਜ਼ੇ ਚਾਬੀ ਮੇਰੇ ਕੋਲ ਹੈ। ਤੇ ਜਦੋਂ ਉਹਨਾਂ ਨੇ ਕਿਹਾ ਵੀ ਦਰਵਾਜ਼ੇ ਖੁੱਲ੍ਹੇ ਆ, ਫਟਾਫਟ ਆਓ ਘਰ ਫਿਰ। ਮੈਂ ਘਰ ਆਇਆ ਤੇ ਅੰਦਰ ਆਣ ਕੇ ਦੇਖਿਆ ਤੇ ਜਿਹੜਾ ਕੰਮ ਸੀਗਾ, ਇਹ ਚੋਰੀ ਹੋ ਗਈ ਇੱਥੇ। ਸਮਾਨ ਸੀਗਾ ਇਹਦੇ ਅੰਦਰ ਪਿਆ ਮੇਰੀ ਦੁਕਾਨ ਦਾ।
ਕੀ ਕੀ ਸਮਾਨ ਸੀ?
ਸਮਾਨ ਆਪਣਾ ਦੁਕਾਨ ਦਾ ਸੀਗਾ। ਸੁਨਿਆਰੇ ਦੀ ਦੁਕਾਨ ਹੈ ਆਪਣੀ। ਮੈਂ ਰਾਤੀ ਅਜੇ ਲਿਆ ਕੇ ਰੱਖਿਆ ਸੀਗਾ ਇੱਥੇ ਆਪਣਾ ਪਾਊਚ।
ਮਤਲਬ ਕਿੰਨਾ ਕੁ ਸੋਨਾ ਜਾਂ ਚਾਂਦੀ ਜਾਂ ਕੈਸ਼, ਕਿੰਨਾ ਕੁ?
ਨਹੀਂ, ਸੋਨਾ ਸੀਗਾ।
ਕਿੰਨਾ ਕੁ ਸੀ?
ਤਕਰੀਬਨ 20 ਤੋਂ 25 ਤੋਲੇ ਸੀਗਾ।
ਅੱਛਾ।
ਤੇ ਕੈਸ਼ ਜਿਹੜਾ ਬੱਚਿਆਂ ਦੇ ਸੀਗਾ, ਉਹ ਪਿਆ ਹੋਇਆ ਸੀਗਾ ਤਕਰੀਬਨ 40-45 ਹਜ਼ਾਰ ਰੁਪਇਆ।
ਅੱਛਾ, ਇਸ ਤੋਂ ਇਲਾਵਾ ਹੋਰ ਵੀ ਸੀ ਕੁਝ?
ਹੋਰ ਕਿਸੇ ਨੂੰ ਉਹਨੇ ਕਿਸੇ ਨੂੰ ਨਹੀਂ ਛੇੜਿਆ, ਸਿਰਫ ਇਹੋ ਹੀ ਅਲਮਾਰੀ ਜਿਹੜੀ ਖੋਲ੍ਹੀ ਆ। ਜਿਹੜਾ ਤਾਲਾ ਖੁੱਲ੍ਹਾ ਪਿਆ ਵਾ, ਉਹ ਸਾਹਮਣੇ ਬਾਹਰ ਉਹਨੇ ਵਿਹੜੇ 'ਚ ਸੁੱਟਿਆ। ਸ਼ਾਇਦ ਹੁਣ ਪਤਾ ਨਹੀਂ ਅੱਗੇ ਉੱਧਰ ਦੇ ਰੂਮ 'ਚ ਵੀ ਨਹੀਂ ਕੋਈ ਗਿਆ। ਇਸੇ ਰੂਮ 'ਚ ਘੁੰਮ ਕੇ ਉਹ ਅਲਮਾਰੀ ਉਹਨੇ ਪਿੱਛੋਂ ਖੋਲ੍ਹੀ ਹੈ ਕਬਰਡ।
ਮਤਲਬ ਲੱਗਦਾ ਤੁਹਾਨੂੰ ਕਿ ਕਿਸੇ ਭੇਤੀ ਦਾ ਹੀ ਕੰਮ ਹੈ?
ਨਹੀਂ, ਇਹਦੇ ਬਾਰੇ ਹੁਣ ਮੈਂ ਨਹੀਂ ਕੁਝ ਕਹਿ ਸਕਦਾ। ਇਹਦੇ ਆਪਣਾ ਇਨਕੁਆਇਰੀ ਕਰਨਗੇ ਸਾਹਿਬ ਹੋਣੀ ਤੇ ਫੇਰ ਹੀ ਪਤਾ ਲੱਗੇਗਾ।
ਕੀ ਮੰਗ ਕਰਦੇ ਤੁਸੀਂ?
ਮੰਗ ਬੇਨਤੀ ਇਹਨਾਂ ਅੱਗੇ ਕਿ ਜਿੰਨਾ ਹੋ ਸਕੇ ਵਧੀਆ ਜਲਦੀ ਤੋਂ ਜਲਦੀ ਜਿਹੜਾ ਉਹ ਸਾਨੂੰ ਇਨਸਾਫ ਦਵਾਇਆ ਜਾਵੇ।
ਕੋਈ ਸੀਸੀਟੀਵੀ ਹੈਗੇ ਲਾਗੇ ਬੰਨੇ?
ਨਹੀਂ, ਸੀਸੀਟੀਵੀ ਕਿਤੇ ਨਹੀਂ ਹੈਗੇ, ਨਾ ਹੀ ਘਰ ਆ ਤੇ ਨਾ ਹੀ ਜੇ ਲਾਗੇ ਹੈਗਾ ਵਾ, ਉਹ ਵੀ ਉਹਨਾਂ ਦੀ ਰਿਕਾਰਡਿੰਗ ਨਹੀਂ ਹੋ ਰਹੀ।
ਇਹ ਨਾ ਇੱਕ ਕੁਲਭੂਸ਼ਣ ਦਾਸ ਨਾਂ ਦਾ ਨਾ ਵਿਅਕਤੀ ਪੁਰਾਣੇ ਬਾਜ਼ਾਰ 'ਚ ਰਹਿੰਦੇ ਆ। ਇਹ ਦੱਸਦੇ ਵੀ ਫਤਿਹਗੜ੍ਹ ਚੂੜੀਆਂ ਤੇ ਰੋਡ 'ਤੇ ਸਾਡੀ ਸੁਨਿਆਰੇ ਦੀ ਦੁਕਾਨ ਆ। ਇਹਨਾਂ ਦੀ ਵਾਈਫ ਸ਼ਾਇਦ ਟੀਚਰ ਆ, ਉਹ ਬੱਚਿਆਂ ਦੇ ਨਾਲ ਸਵੇਰੇ 8 ਵਜੇ ਅੱਜ ਘਰੋਂ ਚਲ ਗਏ ਸੀ। ਤੇ ਇਹ 11 ਕੁ ਵਜੇ ਤੋਂ ਗਏ ਘਰੋਂ। 11 ਕੁ ਵਜੇ ਜਾ ਕੇ ਤੇ 2 ਕੁ ਵਜੇ ਇਹਨਾਂ ਦੀ ਵਾਈਫ ਆਈ ਤੇ ਉਹਨੇ ਵੇਖਿਆ ਵੀ ਦਰਵਾਜ਼ਾ ਖੁੱਲ੍ਹਾ ਆ। ਫਿਰ ਉਹਨਾਂ ਅੰਦਰ ਵੜ ਕੇ ਵੇਖਿਆ ਤੇ ਇਹਨਾਂ ਨੂੰ ਸੱਦਿਆ ਬੁਲਾਇਆ ਤੇ ਉਹ ਤਾਲਾ ਜਿਹੜਾ ਉਹ ਪਿਆ ਸੀ ਐਕਟਿਵਾ ਦੇ ਅਗਲੇ ਬੰਨੇ, ਤੇ ਉਹ ਜਿਹੜਾ ਨਾਮਾਲੂਮ ਬੰਦਾ ਵਾ, ਉਹ ਇਸ ਕਮਰੇ 'ਚ ਦਾਖਲ ਹੋਇਆ। ਸਾਡੀ ਪੜਤਾਲ ਮੁਤਾਬਕ ਉਹ ਅੱਗੇ ਕਿਤੇ ਨਹੀਂ ਗਿਆ। ਤੇ ਉਹ ਅਲਮਾਰੀ ਵੀ ਜਿਹੜੀ ਆ ਇੱਕੋ ਹੀ ਖੋਲ੍ਹੀ ਉਹਨੇ, ਬਾਕੀ ਨਹੀਂ ਖੋਲ੍ਹੀਆਂ। ਉਹਦੇ 'ਚ ਇਹਨਾਂ ਦੇ ਦੱਸਦੇ ਵੀ ਗਾਹਕਾਂ ਦਾ ਸੋਨਾ ਸੀਗਾ ਮੇਰੇ ਕੋਲ, ਦੋ ਤਿੰਨ ਗਾਹਕਾਂ ਦਾ ਸੋਨਾ ਬਣਨਾ ਸੀ, ਕੱਲ੍ਹ ਹੀ ਲਿਆਂਦਾ ਸੀ। ਉਹ ਮੈਂ ਇੱਥੇ ਰੱਖਿਆ ਸੀ ਤੇ ਉਹ ਸੋਨਾ ਚੋਰੀ ਹੋ ਗਿਆ। ਬਾਅਦ 'ਚ ਉਹਨੇ ਫਿੰਗਰਪ੍ਰਿੰਟ ਜਾਂ ਹੋਰ ਚੀਜ਼ਾਂ ਦੀ ਸਪਾਟਾਂ ਦੀ ਮਦਦ ਲਈ ਆ। ਜਿਹੜੀ ਇਹਨਾਂ ਕੋਲ ਚਾਬੀ ਆ, ਉਹ ਚਾਬੀ ਅਸੀਂ ਲਾ ਕੇ ਦੇਖੀ, ਤਾਲਾ ਜਿਹੜਾ ਵਾ ਸਰੀਆ ਜ਼ਰੂਰ ਉਹਨੇ ਲਿਆਂਦਾ, ਪਰ ਤਾਲਾ ਤੋੜਿਆ ਨਹੀਂ ਗਾ, ਤਾਲਾ ਚਾਬੀ ਲੱਗਦੀ ਆ।
ਅੱਛਾ।
ਤਾਲਾ ਖੋਲ੍ਹਿਆ ਗਿਆ ਵਾ, ਭੇਤੀ ਆ ਬੰਦਾ।
ਅੱਛਾ।
ਫਿਰ ਉਹਨੂੰ ਵੀ ਇਹ ਵੀ ਪਤਾ ਵਾ ਵੀ ਜੇ ਕੋਈ ਚੀਜ਼ ਹੈਗੀ ਆ ਤੇ ਇਹਨਾਂ ਦੇ ਉੱਥੇ ਹੀ ਆ, ਉਹ ਕਿਤੇ ਨਹੀਂ ਗਿਆ, ਉੱਤੇ ਕੋਠੇ ਤੇ ਨਹੀਂ ਗਿਆ, ਕਿਸੇ ਅੰਦਰ 'ਚ ਨਹੀਂ ਗਿਆ, ਕਿਤੇ ਦਾਖਲ ਨਹੀਂ। ਫਿਰ ਅੰਦਰ ਇਹਨਾਂ ਕੋਲ ਇੱਕ ਸੇਫ ਬੜੀ ਤਕੜੀ ਸੁਨਿਆਰਿਆਂ ਦੀ ਹੈਗੀ ਆ। ਜੇ ਉਹਦੇ 'ਚ ਉਹ ਚੀਜ਼ ਰੱਖੀ ਜਾਵੇ ਤੇ ਮੇਰੇ ਹਿਸਾਬ ਨਾਲ ਵੀ 2-3 ਦਿਨ ਵੀ ਲੱਗ ਜੇ ਤਾਂ ਵੀ ਨਹੀਂ ਕੁਛ ਹੋ ਸਕਦਾ। ਬਾਕੀ ਕੋਈ ਨਹੀਂ, ਸਾਰੇ ਐਂਗਲਾਂ ਤੋਂ ਤਫਤੀਸ਼ ਕਰਾਂਗੇ ਜੀ।
ਸੀਸੀਟੀਵੀ ਫੁਟੇਜ ਅਸੀਂ ਵੇਖੀ ਵੀ ਇੱਥੇ ਲਾਗੇ ਨਹੀਂ ਕਿਤੇ ਹੈਗੀ। ਬੜੀ ਸੰਘਣੀ ਆਬਾਦੀ ਆ, ਸਾਰੇ ਘਰ ਆ। ਅਕਰੈਂਸ ਜਿਹੜਾ ਇਹਨਾਂ ਦੇ ਮੁਤਾਬਕ ਤੇ 11 ਤੋਂ 1 ਵਜੇ ਦੇ ਬਾਅਦ ਦਾ ਹੀ ਹੋਇਆ। ਕੋਈ ਬੰਦਾ ਦੱਸਦਾ ਵੀ 1 ਵਜੇ ਨਹੀਂ ਦਰਵਾਜ਼ਾ ਖੁੱਲ੍ਹਾ ਸੀ। ਬਾਕੀ ਇਹਦੇ ਸਾਰੇ ਦੱਸਿਆ ਸੀਨੀਅਰ ਅਫਸਰਾਂ ਨੂੰ, ਕਈ ਐਂਗਲਾਂ ਤੋਂ ਤਫਤੀਸ਼ ਕਰਨੀ ਬਣਦੀ ਆ। ਤਫਤੀਸ਼ ਇਸ ਤਰ੍ਹਾਂ ਦੀ ਗੁੰਝਲਦਾਰ ਆ, ਕਈ ਐਂਗਲਾਂ ਤੋਂ ਤਫਤੀਸ਼ ਕੀਤੀ ਜਾਊਗੀ। ਤਾਲਾ ਜਿਹੜਾ ਕਿ ਭੇਤੀ ਦਾ ਕੰਮ ਆ, ਸਰੀਆ ਉਹਨੇ ਉੱਦਾਂ ਜ਼ਰੂਰ ਲਿਆਂਦਾ ਵਾ, ਪਰ ਤਾਲਾ ਜਿਹੜਾ ਵਾ ਉਹਨੇ ਤੋੜਿਆ ਨਹੀਂਗਾ। ਤਾਲਾ ਸਾਡੇ ਕੋਲ ਆ, ਹੁਣ ਤੁਹਾਨੂੰ ਵਿਖਾ ਦਿੰਦੇ ਆ। ਉਹ ਚਾਬੀ ਨਾਲ ਖੁੱਲ੍ਹ ਜਾਂਦਾ, ਲੱਗ ਜਾਂਦਾ। ਉਹਦੇ ਕੋਲ ਚਾਬੀ ਆ ਬੰਦੇ ਕੋਲ, ਇੱਦਾਂ ਦੀ ਚੀਜ਼ ਆ। ਬਾਕੀ ਚਲੋ ਕੋਈ ਖੋਲ੍ਹਿਆ, ਖੋਲ੍ਹਿਆ, ਖੁੱਲ੍ਹ ਜਾਂਦਾ ਵਾ, ਤੁਹਾਨੂੰ ਵਿਖਾ ਦਿੰਦੇ ਹਾਂ ਤਾਲਾ।
ਮਤਲਬ ਉਹਦੇ ਵੱਲੋਂ ਤਾਲਾ ਖੋਲ੍ਹਿਆ ਗਿਆ?
ਉਹ ਜਿਹੜੀ ਚੀਜ਼ ਉਹ ਪਹਿਲਾਂ ਅਲਮਾਰੀ ਦੀਆਂ ਵੀ ਚਾਬੀਆਂ ਪਹਿਲਾਂ ਹੀ ਖੁੱਲ੍ਹੀਆਂ ਸੀ। ਉਹਨੂੰ ਵੀ ਉਹਨੂੰ ਖੋਲ੍ਹਣਾ ਨਹੀਂ ਪਿਆ। ਬਾਕੀ ਇਹ ਆ ਵੀ ਕੋਈ ਨਹੀਂ, ਸਾਰੀਆਂ ਗੱਲਾਂ ਤਫਤੀਸ਼ ਕਰਦੇ ਆ, ਕੀ ਹੁੰਦਾ, ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।